ਮੈਂ ਸੋਚਣ ਡਈ ਸੀ, ਸਾਰਾ ਦਿਨ ਮੈਂ ਮਰਦੀ ਰਹਿੰਦੀ, ਕੰਮ ਕਰਦੀ ਰਹਿੰਦੀ ਆ। ਹੁਣ ਨਹੀਂ ਮੈਂ ਕੋਈ ਵੀ ਕੰਮ ਕਰਨਾ। ਬਥੇਰਾ ਇਹਨਾਂ ਦਾ ਕਰ ਕਰਕੇ ਵੇਖ ਲਿਆ ਵਾ, ਫਿਰ ਕਿਹੜਾ ਇਹ ਗੁਣ ਪਾਉਂਦੇ ਆ। ਇੱਦਾਂ ਕਰਨਾ ਵਾ, ਹੁਣ ਨਾ ਰੁਪਿੰਦਰ ਕੋ ਸਾਰਾ ਕੰਮ ਕਰਾਇਆ ਕਰਨਾ ਵਾ। ਇਹ ਜਿਹੜੀ ਬੜੀ ਚਲਾਕ ਬਣਦੀ ਆ ਨਾ, ਜੇ ਮੈਂ ਚੰਗੀ ਸਲਾਹ ਦਿੰਨੀ ਆ ਨਾ, ਜਾ ਕੇ ਉਹਨਾਂ ਦੇ ਕੰਨ ਭਰ ਦਿੰਦੀ ਆ।
ਲੈ ਦੱਸ, ਇਹਦੇ ਵਿੱਚ ਮਾਣ ਵਾਲੀ ਕਿਹੜੀ ਗੱਲ ਵਾ? ਜਦੋਂ ਠੀਕ ਨਹੀਂ ਆ ਤੇ ਫਿਰ ਕੀ ਆ, ਭੈ- ਭੈਣ ਹੀ ਸਾਥ ਦਿੰਦੀ ਹੁੰਦੀ ਆ ਇੱਕ ਦੂਜੇ ਦਾ।
ਚਲ ਕੋਈ ਗੱਲ ਨਹੀਂ, ਕਰ ਲਾ ਫਿਰ ਛੇ ਛੇਤੀ ਕੰਮ, ਠੀਕ ਆ ਨਾ?
ਆਹੋ, ਕੋਈ ਨਹੀਂ, ਮੈਂ ਬਣਾ ਲੂ ਰੋਟੀਆਂ ਆਪੇ, ਸਬਜ਼ੀ ਵੀ ਬਣਾ ਲੂ, ਮੈਨੂੰ ਸਭ ਕੁਝ ਹੁੰਦਾ ਕਰਨਾ।
ਚਲ ਠੀਕ ਆ।
ਆਹੋ, ਕੋਈ ਨਹੀਂ, ਤੂੰ ਲੈ ਆ ਦਵਾਈ ਜਾ।
ਦਲਜਿੰਦਰ, ਤੂੰ ਕੋਈ ਗੱਲ ਨਹੀਂ ਕਰਨੀ, ਚਾਹੇ ਉਹ ਕੰਮ ਕਰਨ ਚਾਹੇ ਨਾ ਕਰਨ। ਤੈਨੂੰ ਰੋਟੀ ਬੁਰਕੀ ਚਾਹੀਦੀ ਆ ਨਾ, ਚਾਹੇ ਵੱਡੀ ਕਰੇ ਚਾਹੇ ਨਿੱਕੀ ਕਰੇ, ਉਹਨਾਂ ਨੂੰ ਕਰਨ ਦਿਆ ਕਰ ਜਿੱਦਾਂ ਕਰਦੀਆਂ ਵਾ। ਤੇਰਾ ਨਹੀਂ ਮਤਲਬ ਵਿੱਚ ਬੋਲਣ ਦਾ ਕੋਈ ਵੀ।
ਦੀਦੀ, ਜਦੋਂ ਉਹ ਕੰਮ ਨਹੀਂ ਸੀ ਕਰਦੀ ਉਦੋਂ ਤੁਸੀਂ ਕਹਿੰਦੇ ਸੀ ਨਾ, ਇਹਦੇ ਪੇਕੇ ਦੱਸੋ, ਫਲਾਣੇ ਨੂੰ ਦੱਸੋ ਕਿ ਇਹ ਕੰਮ ਕਿਉਂ ਨਹੀਂ ਕਰਦੀ। ਜੇ ਉਹਨੂੰ ਹੁਣ ਮੈਂ ਸਿੱਖ ਮੱਤ ਦਿੱਤੀ ਆ, ਕੰਮ ਕਰਨ ਲੱਗ ਪਈ ਆ, ਤੇ ਕਰਨਾ ਹੀ ਪੈਣਾ ਕੰਮ, ਕਿਸੇ ਨੂੰ ਅਹਿਸਾਨ ਥੋੜੀ ਆ।
ਆਹੋ, ਆਲੂ
ਉਹ ਆਲੂ ਤੈਨੂੰ ਲੱਭਣ ਡੇ ਆ ਨਾ, ਮੇਰੇ ਹਿਸਾਬ ਨਾਲ ਤੇ ਇਹ ਚ ਚੁੱਭੀ ਲਾਉਣੀ ਪੈਣੀ ਆ ਤੇ ਫੇਰ ਆਲੂ ਲੱਭਣੇ ਆ।
ਬਣੀ ਸਬਜ਼ੀ ਇੰਨੀ ਸਵਾਦ ਵਾ ਨਾ ਕਿਤੇ, ਉਦੋਂ ਮੈਂ ਲੂਣ ਵੇਖਿਆ ਕਿਤੇ, ਇੰਨੀ ਕਰਾਰੀ ਬਣੀ ਆ।